ਸੀਵਰੇਜ ਮੈਨ ਅਪਲਾਈ ਯੂਨੀਅਨ ਅੰਮ੍ਰਿਤਸਰ ਨਗਰ ਨਿਗਮ ਦੇ ਨਵ ਨਿਯੁਕਤ ਕਮਿਸ਼ਨਰ ਸ਼੍ਰੀ ਵਿਕਰਮਜੀਤ ਸਿੰਘ ਸ਼ੇਰਗਿੱਲ ਜੀ ਦਾ ਕੀਤਾ ਗਿਆ ਸਨਮਾਨਿਤ। ਇਸ ਮੌਕੇ ਤੇ ਯੂਨੀਅਨ ਦੇ ਅ, ਅ, ਸਦੱਸਿਆਂ ਵੱਲੋਂ ਸ਼੍ਰੀ ਵਿਕਰਮਜੀਤ ਗਿੱਲ ਜੀ ਨੂੰ ਫੁੱਲਾਂ ਦੇ ਗੁਲਦਸਤੇ ਅਤੇ ਸਨਮਾਨ ਚਿੰਨ੍ਹ ਦੇ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਇਸ ਮੌਕੇ ਤੇ ਜਾਰਜ ਗਿੱਲ ਅਧਿਅਕਸ਼ ਪੰਜਾਬ, ਦੀਪਕ ਗਿੱਲ ਪ੍ਰਧਾਨ, ਗੌਰਵ ਭਾਟੀਆ, ਦੀਪਕ ਮੱਟੂ, ਕਰਨ ਗਗਨ, ਮਨਦੀਪ ਅਤੇ ਮੁਕੇਸ਼ ਰਾਜਵੀਰ ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਜੀ, ਨਾਮ ਬੋਲ ਕੇ ਜਿਹੜਾ ਸਨਮਾਨਿਤ ਕੀਤਾ ਗਿਆ।
ਹਾਂਜੀ ਸਰ, ਮੇਰਾ ਨਾਮ ਦੀਪਕ ਗਿੱਲ ਹੈ ਜੀ ਔਰ ਸੀਵਰਮੈਨ ਯੂਨੀਅਨ ਵੱਲੋਂ ਕਮਿਸ਼ਨਰ ਸਾਹਿਬ ਨਵੇਂ ਜਿਹੜੇ ਆਏ ਸਾਡੇ, ਉਹਨਾਂ ਦਾ ਬਹੁਤ ਧੰਨਵਾਦ ਕਰਨ ਆਏ ਆਪਾਂ ਔਰ welcome ਕੀਤਾ ਉਹਨਾਂ ਦਾ ਅੱਜ ਸੀਵਰਮੈਨ ਯੂਨੀਅਨ ਵੱਲੋਂ।
ਤੇ ਕੀ ਕਹਿਣਾ, ਨਾਲ ਕੋਈ ਗੱਲਬਾਤ ਵੀ ਕੀਤੀ ਗਈ ਮੁਲਾਜ਼ਮ?
ਗੱਲਬਾਤ ਇਹੋ ਕੀਤੀ ਕਿ ਸਰ, ਬਰਸਾਤਾਂ ਆਉਂਦੀਆਂ ਪਈਆਂ ਵਾ ਤੇ ਬਰਸਾਤਾਂ ਵਿੱਚ ਮੁੰਡੇ ਸਾਰੇ ਲੱਗੇ ਆ ਤੇ ਆਪਾਂ ਚਾਹੁੰਦੇ ਹਾਂ ਜਿਹੜਾ ਕਮਿਸ਼ਨਰ ਸਾਡਾ ਆਇਆ ਵਾ, ਉਹਨਾਂ ਨੂੰ ਪਤਾ ਲੱਗੇ ਹਾਂ ਵੀ ਜਿਹੜੇ ਸੀਵਰਮੈਨ ਮੌਤ ਦੇ ਮੂੰਹ 'ਚ ਖੇਡਦੇ ਪਏ ਆ, ਉਹ ਬਰਸਾਤਾਂ ਦੇ ਵਿੱਚ ਵੀ ਤੁਹਾਡੇ ਸ਼ਹਿਰ ਦੀ ਰਖਵਾਲੀ ਕਰਦੇ ਪਏ ਆ ਮੁੰਡੇ।
ਤੇ ਹੋਰ ਵੀ ਕੀ ਗੱਲਬਾਤ ਮੀਟਿੰਗ ਦਾ ਕੋਈ?
ਹੋਰ ਉਹਨਾਂ ਨੇ ਕਿਹਾ ਕਿ ਚਲੋ ਆਪਾਂ ਦੁਬਾਰਾ ਫੇਰ ਮਿਲਾਂਗੇ ਇੱਕ ਵਾਰੀ ਬਰਸਾਤਾਂ ਹਟਦੀਆਂ ਤੇ ਤੇ ਫਿਰ ਮੀਟਿੰਗ ਆਪਾਂ ਬਹਿ ਕੇ ਕਰਾਂਗੇ। ਅੱਜ ਤੇ ਕੋਈ ਉਹਦੀ ਗੱਲ ਨਹੀਂ ਹੋਈ ਇਹਨਾਂ ਨਾਲ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਇਹੋ ਕਹਿੰਦੇ ਕਿ ਆਪਾਂ ਸ਼ਹਿਰ ਵਾਸੀਆਂ ਨੂੰ ਇਹੋ ਕਹਿੰਦੇ ਆ, ਜਿਹੜਾ ਪਾਣੀ ਆਉਂਦਾ ਪਿਆ, ਪਾਣੀ ਦੇ ਵਿੱਚ ਆਪਣੇ ਬੱਚਿਆਂ ਨੂੰ ਔਰ ਆਪਣੇ ਜਿਹੜੇ ਪਰਿਵਾਰ ਤੁਹਾਡੇ ਦੂਰ ਨੇੜੇ ਰਹਿੰਦੇ ਆ, ਉਹਨਾਂ ਨੂੰ ਧਿਆਨ ਨਾਲ ਰੱਖੋ ਔਰ ਜਿਹੜੇ ਵੀ ਹੈਗੇ ਆ ਆਪਣੇ ਵੀਰ ਭਰਾ ਜਿਹੜੇ ਬਾਹਰ ਜਾਂਦੇ ਪਏ ਆ, ਉਹਨਾਂ ਨੂੰ ਰੋਕ ਕਰ ਕੀਤੀ ਜਾਵੇ ਉਹਨਾਂ ਦੀ।
ਪ੍ਰਧਾਨ ਜੀ, ਜੇ ਦੇਖਿਆ ਜਾਵੇ ਇਲਾਕਿਆਂ ਵਿੱਚ ਬਰਸਾਤ ਕਰਕੇ ਪਾਣੀ ਵੀ ਬੜਾ ਇਕੱਠਾ ਹੋ ਰਿਹਾ ਹੈ, ਤੁਹਾਡੇ ਮੁਲਾਜ਼ਮ ਵੱਲੋਂ ਕੀ ਕੀਤਾ ਗਿਆ ਹੈ?
ਸਾਡੇ ਮੁਲਾਜ਼ਮ ਵੱਲੋਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ, ਮੁਲਾਜ਼ਮ ਸਾਡੇ ਡਿਊਟੀ 'ਤੇ ਖੜ੍ਹੇ ਆ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੋ ਕਹਿੰਦੇ ਕਿ ਜਿਹੜੇ ਵੀ ਬਰਸਾਤ ਆਉਂਦੀ ਪਈ ਤੇ ਜਿਹੜਾ ਕੂੜਾ ਵੀ ਹੈਗਾ ਵਾ, ਉਹ ਵੀ ਆਪਣਾ ਧਿਆਨ ਨਾਲ ਰੱਖੋ, ਆਪਣੇ ਜਿਹੜੇ ਡਸਟਬਿਨ ਲਾਏ ਘਰ, ਉਹਨਾਂ ਵਿੱਚ ਰੱਖੀ ਜਾਵੇ, ਬਾਹਰ ਨਾ ਸੜਕ ਸੁੱਟਿਆ ਜਾਵੇ।